ਲਓ ਜੀ, ਸਾਡੇ ਘਰ ਦੇ ਵਿੱਚ ਚੌਧਰੀ ਸਾਹਿਬ ਦੇਖ ਸਕਦੇ ਤੁਸੀਂ, ਪੂਰੇ ਘਰ 'ਚ ਰੋਹ ਪਾਇਆ ਇਹਨਾਂ ਨੇ।
ਇੰਨੀ ਵੀ ਕੀ ਬਣੀ ਨਹੀਂ ਘਰ ਜਿਹੜੀ ਦੇਣੋਂ ਹਟ ਗਈ ਹੁੰਦੀ। ਚੌਵੀ ਘੰਟੇ ਖੜਕਾ।
ਮੰਮੀ, ਕੀ ਕਹਿਣਾ ਚਾਹੁੰਦੇ ਤੁਸੀਂ, ਵਿਆਹ ਕਰਾਉਣਾ ਚਾਹੀਦਾ ਕਿ ਨਹੀਂ ਜ਼ਿੰਦਗੀ 'ਚ?
ਆਹ ਕਰਾਉਣਾ ਸੀ ਵਿਆਹ।
ਕਦੀ ਉਹ ਟਾਈਮ ਸੀ ਇੱਕ ਦੂਜੇ ਤੋਂ,
ਉਹ ਟਾਈਮ ਸੀ, ਨਹੀਂ ਤਾਂ ਕੁਵਾਰਾ ਛੜਾ ਵੱਜਣਾ ਪਏ ਨੇ।
ਕਦੀ ਉਹ ਟਾਈਮ ਸੀ ਮੋਟਰਸਾਈਕਲ ਤੇ ਆਉਣਾ, ਮੋਟਰਸਾਈਕਲ ਤੇ ਜਾਣਾ ਇੱਕ ਦੂਜੇ ਤੋਂ ਬਿਨਾਂ।
ਛੜਾ ਘਰ ਘਰ ਚਾਹ ਮੰਗਣੀ ਸੀ।
ਡੈਡੀ ਨੇ ਮੰਮੀ ਦੀ ਨੀ ਗੱਲ ਸੁਣਨ ਦੇਣੀ ਤੇ ਮੰਮੀ ਨੇ ਡੈਡੀ ਦੀ ਨੀ ਗੱਲ ਸੁਣਨ ਦੇਣੀ। ਅੱਜ ਦੇਖੋ ਆਪਸ 'ਚ ਵੱਖ ਹੋਏ ਆਪਸ।
ਡੈਡੀ ਸਹੀ ਹੈ।
ਡੈਡੀ ਨਹੀਂ ਸਹੀ, ਡੈਡੀ ਬਹੁਤ ਖਰਾਬ ਆ, ਜ਼ਿੰਦਗੀ ਖਰਾਬ ਕੀਤੀ ਪਈ ਹੈ ਲੜ ਲੜ ਕੇ।
ਇੱਥੇ ਦੋ ਦਿਨ ਮੇਰੇ ਕੋਲ ਰਹਿ ਕੇ ਦੇਖੋ, ਫੇਰ ਪਤਾ ਲੱਗਣਾ।
ਹਾਂ, ਕੜਾਹੀ ਲੈਣ ਨੂੰ ਕਿਹਾ ਆ, ਕੜਾਹੀ ਨਹੀਂ ਲੈ ਕੇ ਆਉਂਦੇ, ਦੇਣੀ ਨਹੀਂ ਤੁਸੀਂ, ਲਿਆਉਣੀ ਨਹੀਂ,
ਲਓ ਜੀ, ਅੱਜ
ਕੜਾਹੀ ਭਰਾਵਾ ਦੇਣ ਨਹੀਂ ਜਾਂਦਾ, ਮੈਂ ਲਿਆ ਅੱਗੇ।
ਲਿਆਉਣੀ ਨਹੀਂ। ਅੱਜ pinnia ਬਣਾਉਣੀਆਂ ਸੀਗੀਆਂ ਤਾਂ ਬੰਦੇ ਨੇ ਪਸਾਦ ਪਾ ਲਿਆ।
pinnia ਬਣਾਉਣ ਉੱਪਰ ਨੂੰ ਸੱਦਿਆ, ਪਹਿਲਾਂ ਚਾਹ ਬਣਵਾਈ, ਫਿਰ ਪਰੌਂਠੇ ਖਾਦੇ। ਹੱਲੇ ਵੀ ਕੋਈ ਨਾਮੋ ਨਿਸ਼ਾਨ ਨਹੀਂ, ਚੁੱਲ੍ਹਾ ਸੁੰਨਾ ਪਿਆ, ਦੇਖ ਸਕਦੇ ਤੁਸੀਂ।
ਹਟ ਜਾ ਭਰਾਵਾ,
ਹੁਣ ਪਤਾ ਨਹੀਂ ਕਦੋਂ ਵਾਰੀ ਆਊਗੀ pinnia ਦੀ ਤੇ ਕਦੋਂ ਬਣੂਗਾ ਵਲੌਗ।
ਪਹਿਲਾਂ ਆਪਣਾ ਸਮਾਨ ਰੈਡੀ ਕਰੋ ਸਾਰੇ।
ਬਾਕੀ ਟਾਈਮ ਦੇਖੋ ਜੀ, ਤਿੰਨ ਵੱਜ ਕੇ ਚਾਲੀ ਮਿੰਟ ਹੋਣ ਵਾਲੇ ਆ ਤੇ ਬਾਕੀ ਤੁਹਾਨੂੰ ਸਾਰਾ ਪਰਪਸ ਦੱਸਾਂਗੇ ਕਿੱਦਾਂ pinnia ਬਣਦੀਆਂ, ਕੀ ਕੀ ਸਿਸਟਮ, ਕੀ ਕੀ ਨਹੀਂ। ਬਣੇ ਰਹੋ ਬਲੌਗ ਦੇ ਨਾਲ। ਇੱਧਰ ਗੁਰਦੁਆਰਾ ਸਾਹਿਬ ਦਰਸ਼ਨ ਹੋ ਰਹੇ ਸਾਡੇ, ਦੇਖੋ ਤੁਸੀਂ। ਜਿਹੜਾ pinnia ਦਾ ਸਮਾਨ ਬਣਾ ਤੁਹਾਨੂੰ ਦਿਖਾ ਦਈਏ, ਮਾੜਾ ਸ਼ੋਅ ਕਰਾ ਦਈਏ। ਦੇਖ ਸਕਦੇ ਪਾਈਆ ਬਦਾਮ, ਪਾਈਆ ਪਿਸਤਾ, ਪਾਈਆ ਸੌਗੀ, ਪਾਈਆ ਹੀ ਆਹ ਆਪਣੇ ਗੂੰਦ, ਇਹਨੂੰ ਗੂੰਦਾਂ ਕਹਿੰਦੇ ਆ, ਤੇ ਆਹ ਸੁੰਢ ਆ ਜੀ ਪਾਈਆ, ਆਹ ਸੌ ਗ੍ਰਾਮ ਖਸਖਸ, ਸੌ ਗ੍ਰਾਮ ਮਗਜ, ਤੇ ਆਹ ਠੂਠੀ ਸੀਗੇ ਜੁੱਟ ਠੂਠੀਆਂ ਦੇ, ਇੱਕੋ ਹੀ ਲਿਆਂਦਾ ਸੀ। ਆਹ ਸੌਂਫ ਆ, ਇਹ ਵੀ ਤੁਸੀਂ ਸੌ ਗ੍ਰਾਮ ਆਪਣੇ ਹਿਸਾਬ ਨਾਲ ਪਾ ਲਿਓ ਇੰਨਾ ਸਾਰਾ। ਬਾਕੀ ਆ ਕਿਲੋ ਦੇਸੀ ਘਿਓ, ਠੀਕ ਹੈ ਜੀ। ਇਹ ਸਾਰੇ ਸਮਾਨ ਦਾ ਜਿਹੜਾ ਮੇਨ ਮੇਨ ਸਮਾਨ ਇਹ ਪੈਣਾ ਵਿੱਚ। ਬਾਕੀ ਤੁਹਾਨੂੰ ਦੱਸਾਂਗੇ ਕਿੱਦਾਂ ਬਣਾਉਣਾ ਕਿੱਦਾਂ ਨਹੀਂ। ਠੂਠੀ ਅਸੀਂ ਪੀਸ ਲਈ ਸੀਗੀ, ਆ ਦੇਖ ਸਕਦੇ ਤੁਸੀਂ, ਇਹਨੂੰ ਇੱਦਾਂ ਬਣਾਉਣਾ, ਠੀਕ ਹੈ ਜੀ। ਹੁਣ ਬਦਾਮ ਜੁੱਟ, ਹਾਂ ਜੁੱਟ ਸੀਗੇ। ਬਾਕੀ ਆ ਬਦਾਮ ਆ, ਇਹਨੂੰ ਪੌਣੇ ਦੇ ਵਿੱਚ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਕੁੱਟਣਾ, ਠੀਕ ਹੈ ਜੀ। ਉਹ ਜੀ ਬਦਾਮਾਂ ਨੂੰ ਕੁੱਟਿਆ ਜਾ ਰਿਹਾ, ਦੇਖ ਸਕਦੇ ਤੁਸੀਂ। ਜੇ ਆਪਾਂ ਗ੍ਰਾਈਂਡਰ 'ਚ ਕਰ ਲਈਏ ਨਾ, ਫਿਰ ਸਵਾਦ ਨਹੀਂ ਆਉਂਦਾ ਬਦਾਮਾਂ ਦਾ। ਇਸ ਕਰਕੇ ਪੌਣੇ ਦੇ ਵਿੱਚ ਥੋੜ੍ਹੇ ਜਿਹੇ ਹੋਣੇ ਵੀ ਚਾਹੀਦੇ ਨਾ, ਜਿਹੜਾ ਸਵਾਦ ਵੀ ਆਵੇ pinnia ਦੇ ਵਿੱਚ, ਦੰਦਾਂ 'ਚ ਕੁਰਕਰਾ ਜਿਹਾ ਕੰਮ ਹੋਵੇ। ਜ਼ਿਆਦਾ ਗ੍ਰਾਈਂਡਰ ਨਾਲ ਫਿਰ ਪੂਰਾ ਚੂਰਾ ਬਣ ਜਾਂਦਾ, ਉਹ ਪਤਾ ਨਹੀਂ ਲੱਗਦਾ ਕੀ ਚੀਜ਼ ਖਾ ਰਹੇ ਕੀ ਨਹੀਂ। ਕੁੰਡਾ ਆ ਗਿਆ, ਪਹਿਲਾਂ ਅਸੀਂ ਪੌਣੇ ਨਾਲ ਕਰਦੇ, ਸਾਡੇ ਦਿਮਾਗ 'ਚ ਆਈ ਵੀ ਸਾਡੇ ਤੋਂ ਤਾਂ ਕੁੰਡਾ ਪਿਆ ਆ ਜਿਹਦੇ 'ਚ ਸ਼ਰਧਾਈ ਬਣਾਉਣੇ ਹੁੰਦੇ। ਹੁਣ ਇਹ 'ਚ ਬਣਾਵਾਂਗੇ, ਬਦਾਮ ਕੁੱਟਾਂਗੇ ਚੰਗੀ ਤਰ੍ਹਾਂ। ਬਾਕੀ ਸਾਰਾ ਸਮਾਨ ਕੁੱਟ ਕੇ ਇੱਕ ਸਾਈਡ ਤੇ ਲਾਉਣੇ। ਪਹਿਲਾਂ ਪਹਿਲਾਂ ਬਦਾਮ ਦੀ ਵਾਰੀ ਆ ਗਈ, ਠੀਕ ਹੈ ਜੀ। ਅਣਖ ਦੇ ਬਾਦਸ਼ਾਹ ਲੱਕੜਾਂ ਲੈ ਕੇ ਆ ਰਹੇ ਨੇ,
ਹੈ ਤਾਂ ਨਹੀਂ ਇੱਥੇ ਕੋਈ।
ਦੇਖੋ। ਲੈ ਕਹਿੰਦਾ ਜਾਨ ਹੈ ਨਹੀਂ ਸਰੀਰ 'ਚ, ਕਮਜ਼ੋਰੀ ਆ ਮੇਰੇ ਆ। ਉੱਪਰ ਤੱਕ ਤਾਂ ਸਿੱਟਤਾ ਸਾਰਾ ਕੁਛ। ਜੇ ਕਮਜ਼ੋਰੀ ਫਿਰ ਤਾਕਤ ਨੂੰ ਕੀ ਕਹਿੰਦੇ ਆ? ਥੱਲਿਓਂ ਤਾਂ ਨੂੰ ਭਰਾਵਾ, ਦਵਾਈਆਂ ਬੰਦ ਕਰਾਓ ਜਿਹੜੀਆਂ ਤਾਕਤ ਵਾਲੀਆਂ ਲਵਾਈਆਂ ਡੈਡੀ ਦੀਆਂ। ਲੈ ਨਿਆਣਿਆਂ ਨੂੰ ਅੱਗ ਦਾ ਬਹੁਤ ਚਾਅ ਆ, ਜਦੋਂ ਅੱਗ ਬਲਦੀ ਚੁੱਲ੍ਹੇ ਦੇ ਕੋਲ ਆ ਕੇ ਬਹਿ ਜਾਂਦੇ ਆ। ਰਿਹਾ ਸਮਾਨ ਪਾਈ ਜਾਂਦੇ, ਕੂੜਾ ਕਰਕਟ ਇਕੱਠਾ ਕਰਕੇ ਨਿਆਣੇ। ਨਹੀਂ, ਨੌਲੇਜ ਵੀ ਦੇਣੀ pinnia ਬਾਰੇ ਵੀ, pinnia ਬਾਰੇ ਨੌਲੇਜ ਵੀ ਦੇਣੀ, ਕੀ ਕੀ ਵਿੱਚ ਪਾਉਣਾ ਚਾਹੀਦਾ, ਕੀ ਕੀ ਨਹੀਂ।
ਹੈਂ? ਨੌਲੇਜ ਇਹ ਵੀ ਆ, ਜਦੋਂ ਕੜਾਹੀਆਂ ਇਕੱਠੀਆਂ ਕਰਨੀਆਂ, ਸਭ ਤੋਂ ਪਹਿਲਾਂ ਝਗੜਾ ਮਾਂ ਨਾਲ।
ਅੱਧਾ ਅੱਧਾ ਘੰਟਾ ਪਹਿਲਾਂ ਲੜਨਾ, ਫੇਰ ਜਿਹੜਾ pinnia ਦਾ ਟੇਸਟ ਆਉਣਾ ਉਹ ਗੱਲ ਵੱਖਰੀ ਹੈ।
ਜੇ ਤੁਸੀਂ ਉਹ ਟੇਸਟ ਇਦਾਂ ਨਾ, ਜੇ ਝਗੜਾ ਕਰੋਗੇ ਉਹਦੇ ਨਾਲ ਪਹਿਲਾਂ ਗਰਮ ਹੋ ਜਾਣੀਆਂ ਚੀਜ਼ਾਂ ਸਾਰੀਆਂ।
ਬੁਢਾਪਾ ਸ਼ੁਰੂ ਹੋਵੇ।
ਲਓ ਜੀ, ਹਾਂਸਾਂ ਦਾ ਜੋੜਾ ਬਹਿ ਚੁੱਕਾ ਹੈ, ਦੇਖ ਸਕਦੇ ਤੁਸੀਂ। ਫਾਈਨਲੀ ਬਦਾਮ ਹੋ ਗਏ, ਇੰਨੇ ਕੁ ਕੁੱਟਣੇ, ਇੰਨਾ ਕੁ ਰਹਿਣੇ ਵੀ ਚਾਹੀਦੇ ਆ। ਹੁਣ ਇਹ ਤੋਂ ਬਾਅਦ ਵਾਰੀ ਹੈ ਜੀ ਪਿਸਤਾ ਕੁੱਟਣ ਦੀ। ਆਮ ਤੇ ਜਿਹੜਾ ਠੂਠੀਆਂ ਦਾ ਸੀਗਾ ਚੂਰਾ, ਠੂਠੀ ਕੀ ਸੀਗਾ, ਜੁੱਟ ਸੀਗਾ, ਉਹ ਸਾਰਾ ਮਿਕਸ ਹੋ ਗਿਆ, ਠੀਕ ਹੈ ਜੀ। ਇੱਧਰ ਪਹਿਲਾਂ ਹੁਣ ਵਾਰੀ ਆ ਗਈ ਪਿਸਤੇ ਦੀ, ਹੁਣ ਪਿਸਤੇ ਨੂੰ ਵੀ ਕੁੱਟਾਂਗੇ। ਲਓ ਜੀ, ਸੌਗੀ ਦੇ ਵਿੱਚ ਮਿਕਸ ਕਰਤਾ ਆਪਾਂ ਨੂੰ ਸਮਾਨ ਜਿਹੜੇ ਕੁੱਟੇ ਸੀਗੇ, ਬਦਾਮ ਤੇ ਸੌਗੀ।
ਬੋਲਦੇ ਨਹੀਂ ਆਹ ਕਿੱਦਾਂ ਕਰਦਾ ਆ ਚਾਰੇ ਗੁੰਦਾ।
ਤੇ ਜੋਟਾ ਇਧਰ ਪੈਸਤਾ ਹੋ ਰਿਹਾ, ਖਾਸ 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 ਮਿਕਸ ਕਰਦੀ, ਠੀਕ ਆ।
ਉਹ ਛੋਟਾ ਹੈ।
ਵਿੱਚ ਤਿੰਨ, ਇੱਕ ਦੋ ਤਿੰਨ ਚੀਜ਼ਾਂ ਮਿਕਸ ਹੋ ਗਈਆਂ।
ਉਹ ਵੀ ਕੀ ਪਤਾ ਹੈਗਾ ਕਿ ਨਹੀਂ, ਉਹ ਤਾਂ ਉਦਾਂ ਹੀ ਮੈਂ ਹੱਥ 'ਚ ਪਾ ਕੇ ਲਿਆਈ।
ਕੋਈ ਨਹੀਂ, ਬਾਕੀ ਆਟਾ
ਜ਼ਿਆਦਾ ਗਰਮ ਹੋ ਗਈ ਸੀ ਤਾਂ ਲਾਤੀ ਆਪਾਂ ਇਹਦੇ ਵਿੱਚ। ਹੁਣ ਪਹਿਲਾਂ ਘੇ ਪਾਵਾਂਗੇ ਕੜਾਹੀ ਵਿੱਚ, ਕਿਲੋ ਘੇ ਆ ਪੂਰਾ, ਦੇਖ ਲਓ।
ਡੇਢ ਕਿਲੋ ਆ।
ਅੱਧਾ ਕਿਲੋ ਬੇਸਣ ਆਪਾਂ ਛਾਣ ਲਿਆ ਤੇ ਕਿਲੋ ਪੌਣਾ
ਆਟਾ ਲਿਆ।
ਆਟਾ ਆਟਾ ਵੀ ਅੱਧਾ ਕਿਲੋ ਲਿਆ, ਪੌਣਾ ਕਿਲੋ
ਆਟਾ, ਠੀਕ ਹੈ ਜੀ, ਕਣਕ ਦਾ ਅੱਧਾ ਕਿਲੋ ਕਣਕ ਦਾ ਆਟਾ ਪਾਵਾਂਗੇ। ਪਿਸਤੇ ਨੂੰ ਵੀ ਆਪਾਂ ਵਿੱਚ ਮਿਕਸ ਕਰਤਾ, ਦੇਖ ਲਓ ਤੁਹਾਡੇ ਸਾਹਮਣੇ ਨਾਲ ਨਾਲ ਦੱਸੀ ਜਾਂਦੇ, ਹੁਣ ਤੁਸੀਂ ਆਪ ਹੀ ਨੋਟ ਕਰੀ ਜਾਇਓ। ਹੁਣ ਇਹ ਤੋਂ ਬਾਅਦ ਕਾਹਦੀ ਵਾਰੀ ਆ? ਮਗਜ।
ਮਾਗਜ ਕੁੱਟਣੇ।
ਲਓ ਜੀ, ਹੁਣ ਮਗਜ ਕੁੱਟਣੇ ਕੁੱਟੇ ਜਾ ਰਹੇ, ਦੇਖ ਸਕਦੇ ਤੁਸੀਂ ਸੌ ਗ੍ਰਾਮ ਮਗਜ ਸੀਗੇ, ਸਾਰਾ ਆਪਾਂ ਸਟਾਰਟਿੰਗ ਦੱਸਿਆ ਹੋਇਆ ਵੀ ਆ ਚੁੱਕਾ। ਕੁਆਂਟੀਟੀ ਦੇਖ ਲਓ, ਕਿਲੋ ਕੁ ਹੋਣਾ ਮਸੀ। ਆਪਣਾ ਘੇ ਗਰਮ ਹੋ ਚੁੱਕਾ, ਥੋੜਾ ਜਿਹਾ ਰਹਿ ਗਿਆ, ਕੜਾਈ ਲਾਈ ਸੀ ਦੁਬਾਰਾ ਰੱਖ ਲਈ ਉੱਪਰ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਘੇ ਦੇ ਵਿੱਚ ਪਾਵਾਂਗੇ ਬੇਸਣ ਜਿਹੜਾ ਆਪਾਂ ਛਾਣਿਆ ਸੀ, ਦੇਖ ਲਓ। ਇਹਨੂੰ ਕਿੰਨਾ ਚਿਰ ਹਿਲਾਉਣਾ ਡੈਡੀ, ਕੁਛ ਦੱਸੋ ਵੀ।
ਇਹਨੂੰ ਹਿਲਾਵਾਂਗੇ ਪਹਿਲਾਂ, ਦੇਖਾਂਗੇ ਸਮੈਲ ਆਊਗੀ ਪੂਰੀ, ਫੇਰ ਛੱਡਾਂਗੇ।
ਜਦੋਂ ਭੁੱਜੂਗਾ ਪੂਰਾ।
ਥੋੜਾ ਟਾਈਮ ਲੱਗਣਾ ਮੈਡਮ ਨਾ।
ਹਾਂ,
ਲਓ ਜੀ, ਦੇਖ ਸਕਦੇ ਹੋ ਥੋੜੇ ਟਾਈਮ ਬਾਅਦ ਜਦੋਂ ਆਹ ਡੱਟਣ ਜੇ ਸਹੀ ਹੋ ਗਿਆ, ਉਦੋਂ ਬਾਅਦ ਫਿਰ ਆਟਾ ਪਾਇਆ ਜਾਵੇਗਾ। ਦੇਖ ਲਓ, ਅੱਧਾ ਕਿਲੋ ਬੇਸਣ ਸੀ ਤੇ ਕਿਲੋ ਆਟਾ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ, ਜ਼ਰੂਰੀ ਨਹੀਂ ਇੰਨਾ ਨਾ ਰੱਖਣਾ, ਜਿੱਦਾਂ ਤੁਹਾਨੂੰ ਸਹੀ ਲੱਗਦਾ।
ਕਿਲੋ ਕਿੱਥੇ ਦੇਖਿਆ? ਘਰ ਦੀ ਸ਼ੱਕਰ ਕਹਿੰਦਾ, ਕਿਹੜੀ ਘਰ ਦੀ ਸ਼ੱਕਰ?
ਚੰਗੀ ਤਰ੍ਹਾਂ ਪੂਰਾ ਮਤਲਬ ਬਰਾਊਨ ਕਰ, ਜਿੰਨਾ ਚਿਰ ਹੁੰਦਾ ਨਹੀਂ ਚੰਗੀ ਤਰ੍ਹਾਂ ਪੂਰਾ ਬਰਾਊਨ ਕਰ ਲੈਣਾ ਇਹਨਾਂ ਕਲਰ, ਦੇਖ ਸਕਦੇ ਤੁਸੀਂ।
ਗੱਲਾਂ ਇਹ ਵੀ ਥੱਲੇ ਲੱਗਣਾ ਚਾਹੀਦਾ, ਅੱਗ ਘੱਟ ਚਾਹੀਦੀ ਆ।
ਅੱਗ ਘੱਟ ਰੱਖਣੀ ਤੇ ਸੇਮ ਅੱਗ ਤੇ ਜਿੰਨੀ ਕਿ ਨੋਰਮਲ ਬਲਦੀ, ਤੇ ਇਹਨੂੰ ਹਿਲਾਉਣੋਂ ਨਹੀਂ ਹਟਣਾ ਹੈਗਾ।
ਸੇਮ ਅੱਗ ਤੇ
ਜਾਂ ਥੱਲੇ ਲੱਗ ਗਿਆ ਤਾਂ ਸਾਰਾ ਤੁਹਾਡਾ ਕੰਮ ਖਰਾਬ ਹੋ ਜਾਣਾ, ਇਸ ਕਰਕੇ ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੂਰਾ।
ਨਹੀਂ ਕਰ,
ਲਓ ਜੀ, ਹੁਣ ਸੌਂਫ ਵੀ ਪਾਉਣ ਲੱਗਿਆ। ਬਸ ਸੌਂਫ ਕਿੰਨੀ ਕੁ ਪਾਉਣੀ ਹੈ?
ਬਸ ਥੋੜੀ ਪਾਉਣੀ।
ਆ ਲਓ ਜੀ, ਇੱਕੋ ਢੱਕਣ ਬਸ, ਇੱਕ ਢੱਕਣ ਸੌਂਫ ਦਾ, ਜਿੰਨਾ ਕੁ ਅਸੀਂ ਪਾਇਆ ਸੀ ਉਸ ਹਿਸਾਬ ਨਾਲ ਦੇਖ ਲਿਓ।
ਹਾਂ,
ਜਾਂ ਸੁੰਡ ਆ ਦੇਖ ਲਓ, ਸੁੰਡ ਕਿੰਨੀ ਕੁ ਪਾਉਣੀ ਆ ਉਹ ਵੀ ਤੁਸੀਂ ਦੇਖ ਲਓ, ਤੁਹਾਡੇ ਆਪਣੇ ਹਿਸਾਬ ਨਾਲ ਪਾਉਣੀ ਜੀ, ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ ਹੈ ਨਾ। ਚੱਲ ਰਿਹਾ ਸਿਲਸਿਲਾ ਹਿਲਾਉਣ ਵਾਲਾ, ਡੈਡੀ ਹੁਣੀ ਲੱਗੇ ਲਗਾਤਾਰ ਕੰਟੀਨਿਊ। ਨਾਲ ਨਾਲ ਜਿਹੜੀ ਮੰਤਰ ਵੀ ਦੱਸ ਜਿਹੜਾ ਪੜ੍ਹਦੇ ਹੁੰਦੇ ਆ, ਜਿੰਨਾ pinnia ਸਵਾਦ ਬਣਦੀਆਂ, ਮੰਤਰ।
ਹੈਂ pinnia ਇਹੀ ਆ ਵੀ ਕਿਸੇ ਨੂੰ ਕਹੋ ਅੱਗ ਵੱਧ ਕਰ ਦਿਓ, ਉਹਨੂੰ ਫਿਰ ਮਗਰ ਗਲ ਪੈ ਜਾਓ, ਬਸ ਇਹੀ ਮੰਤਰ ਆ ਉਹਦਾ।
ਸੋਚਿਆ ਜਾਵੇ ਜ਼ਿਆਦਾ ਟਾਈਮ ਤਾਂ ਨਹੀਂ, ਘੰਟੇ 'ਚ ਤਿਆਰ ਹੁੰਦੀ ਨਾ ਜਿਹੜੀ pinnia, ਘੰਟਾ ਕੁ ਲੱਗਦਾ ਮਸੀਂ, ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ ਹੈਗਾ।
ਹੈਂ
ਤਿਆਰੀ ਨੂੰ ਟਾਈਮ ਲੱਗਦਾ।
ਬਸ ਆਹ ਸਮਾਨ ਸਮੂਨ ਜਿਹੜਾ ਕੁੱਟਣ ਵਾਲਾ ਇਹਨੂੰ ਥੋੜ੍ਹਾ ਟਾਈਮ ਲੱਗਦਾ, ਬਾਕੀ ਇੱਧਰ ਚੱਲੀ ਜਾਣਾ।
ਇਹ ਭੁੱਜ ਗਿਆ ਤੇ ਵਿੱਚ ਇੱਦਾਂ ਪਾਣਾ, ਭੁੰਨਣਾ ਥੋੜਾ।
ਪਹਿਲਾਂ ਇਹਨੂੰ ਭੁੰਨਣਾ, ਪੂਰਾ ਬਰਾਊਨ ਕਰਨਾ ਜਦੋਂ।
ਇਹ ਭੁੰਨਣਾ ਬਸ, ਇਹ ਭੁੱਜ ਗਿਆ, ਉਹ ਤਾਂ ਬਣਿਆ ਹੁੰਦਾ ਬਾਕੀ ਕੁਛ ਨੀ ਸਮਾਨ।
ਡਰਾਈ ਫਰੂਟ ਬਾਅਦ ਚ ਪਾ ਦੇਣਾ ਸਾਰਾ,
ਅੱਛਾ, ਉਹਨੂੰ ਬਾਅਦ ਚ ਪਾਉਣਾ ਨਾ। ਆਹ ਚੀਜ਼ ਦੇ ਲਓ, ਆਟੇ ਨੂੰ ਜਿਹੜਾ ਬੇਸਣ ਦੇ ਆਟਾ,
ਕਿਉਂਕਿ ਆਟਾ ਗਰਮ ਹੁੰਦਾ ਨਾ, ਆਟਾ ਗਰਮ ਹੁੰਦਾ, ਉਹਦੇ ਵਿੱਚ ਭੁੱਜ ਜਾਂਦਾ।
ਅੱਛਾ ਇਹਨੂੰ ਪੂਰਾ ਭੁੰਨਣਾ, ਜਦੋਂ ਬਰਾਊਨ ਹੋ ਗਿਆ ਫਿਰ ਬਸ ਡਰਾਈ ਫਰੂਟ ਪਾ ਕੇ ਇਹਨੂੰ ਮਿਕਸ ਕਰ ਦੇਣਾ। ਲਓ ਜੀ, pinnia ਤਿਆਰ, ਬਾਕੀ ਵੱਟ ਲੈਣੀਆਂ ਆਪਾਂ ਫਿਰ, ਇੰਨਾ ਕੁ ਕੰਮ ਆ।
ਠੰਡਾ ਹੋਵੇ ਤੇ ਬੱਚੇ
ਪੂਰਾ ਹਾਲ ਕੀਤਾ।
ਲਓ ਜੀ, ਮਗਜ ਵੀ ਮਿਕਸ ਕਰਤੇ ਆਪਾਂ ਵਿੱਚ, ਦੇਖ ਸਕਦੇ ਤੁਸੀਂ। ਥੋੜ੍ਹੇ ਥੋੜ੍ਹੇ ਇੱਦਾਂ ਹੋਊਗੀ ਨਾ, ਗ੍ਰਾਈਂਡਰ ਨਾਲੋਂ ਇੱਦਾਂ ਕਰਿਆ ਕਰੋ, ਸਭ ਤੋਂ ਬੈਸਟ ਚੀਜ਼ ਆ।
ਆ ਸਾਰੀ ਨਾ ਪਾਈ ਗੰਦਾ।
ਇਹ ਗੂੰਦਾ ਜ਼ਿਆਦਾ।
ਇਹਨੂੰ ਕਹਿੰਦੇ ਜੀ ਗੂੰਦਾਂ। ਇਹ ਜ਼ਿਆਦਾ ਨਹੀਂ ਪਾਉਣੀ, ਇੰਨੀ ਕੁ ਪਾਉਣੀ ਆ। ਲਿਆਂਦੇ ਤਾਂ ਅਸੀਂ ਵੱਧ ਸੀ, ਸੌ ਗ੍ਰਾਮ ਸੀ, ਸੌ ਗ੍ਰਾਮ ਚੋਂ ਪੰਜਾਹ ਗ੍ਰਾਮ ਪਾ ਲਓ ਤੁਸੀਂ।
ਤਾਂ ਹੀ ਕਿਹਾ ਸੀ ਥੋੜੀ ਭੁੱਜ ਗਿਆ ਸਾਰਾ ਬਾਅਦ ਚ ਸਮਾਨ।
ਇਹਨੂੰ ਵੀ ਕੁੱਟਣਾ ਚੰਗੀ ਤਰ੍ਹਾਂ।
ਇਹਨੂੰ ਗੈਸ ਤੇ ਕਦੇ ਨਹੀਂ ਬਣਾਈਦਾ।
ਗੈਸ ਤੇ ਨਾ ਬਣਾਉਣ ਦੀ ਵਜ੍ਹਾ?
ਗੈਸ ਦੇ ਨਾਲ ਸਮੈਲ ਜਿਹੜੀ ਹੈ ਨਾ, ਉਹ ਪੇਟ ਦੇ ਵਿੱਚ ਗੈਸ ਬਣਦੀ ਗੈਸ ਤੇ ਬਣਾਉਣ ਦੇ।
ਚੁੱਲ੍ਹੇ ਦਾ ਜਿਹੜਾ ਸਵਾਦ ਉਹ ਵੱਖਰਾ ਨਾ।
ਉਹ ਵੱਖਰਾ, ਧੂੰਆਂ ਵੀ ਨੀ ਲੱਗਣਾ ਚਾਹੀਦਾ ਇਹਨੂੰ।
ਹਾਂ,
ਜਿਹੜੀਆਂ ਰੋਟੀਆਂ ਖਾਂਦੇ ਗੈਸ ਤੇ ਉਹ, ਸਬਜ਼ੀਆਂ ਰੋਟੀਆਂ ਖਾਂਦੇ ਉਹ, ਉਹਦੇ ਨਾਲ ਗੈਸ ਨਹੀਂ ਬਣਦੀ।
ਨਾ ਇਹ ਤੇ ਰੋਟੀਆਂ ਦਾ ਉਹ ਤਾਂ ਮਜਬੂਰੀ ਯਾਰ। ਉਹ ਫਿਰ ਤੁਸੀਂ ਚੁੱਲ੍ਹਾ ਤੁਸੀਂ ਚੁੱਲ੍ਹਾ ਬਾਲਣਾ
ਫਿਰ ਤੁਸੀਂ ਉੱਠਿਆ ਕਰੋ ਸਵੇਰੇ ਚਾਰ ਵਜੇ ਬਣਾਇਆ ਕਰੋ।
ਇਹ ਐਵੇਂ ਗੱਲਾਂ ਆ।
ਨਾ, ਤੇ ਅੱਗ ਜ਼ਿਆਦਾ ਵਧੀਆ ਹੁੰਦੀ ਆ।
ਆਹ ਕੀ ਵਿੱਚ ਕਾਲਾ ਕਾਲਾ?
ਇਹ ਉਹ ਜਿਹੜੇ ਤੁਸੀਂ ਪਹਿਲਾਂ ਅੱਗ ਤੇਜ਼ ਬਾਲੀ ਸੀ ਉਹ ਆ।
ਹੂੰ, ਲਓ ਜੀ, ਆ ਦੇਖ ਸਕਦੇ ਤੁਸੀਂ
ਲੈ, ਉਹ ਅਸੀਂ ਆ ਜੋ ਕੀਤਾ ਇਹਨਾਂ ਨੇ ਹਿਲਾਉਣਾ ਹੀ ਆ ਸਿਰਫ।
ਇਹ ਬਰਾਊਨ ਹੋ ਗਿਆ ਥੋੜਾ ਥੋੜਾ, ਦੇਖ ਸਕਦੇ ਆਟਾ ਕਿੰਨਾ ਕੁ ਬਰਾਊਨ ਹੋਰ ਕਰਨਾ ਇਹਨੂੰ?
ਇਹ ਸਮੈਲ ਮਾਰ ਲਾ ਆਪਣਾ ਨਾ ਆਪੇ।
ਕਰਨਾ ਹਜੇ ਕੱਚਾ, ਆਪੇ ਹੀ ਹੁਣ ਆਪਣੀ ਇਹ ਭੁੱਜ
ਅੱਛਾ, ਇਹ ਸਮੈਲ ਨਾਲ ਹੀ ਢਿੱਡ ਭਰ ਜਾਂਦਾ ਬੰਦੇ ਦਾ ਜਿਹੜਾ ਲਾਗੇ ਬੈਠਾ ਉਹਨੂੰ, ਫਿਰ pinnia ਸਵਾਦ ਨੀ ਲੱਗਦੀਆਂ। ਅਗਲੇ ਦਿਨ ਖਾਓਗੇ ਚਾਹ ਨਾਲ ਫੇਰ ਤੁਹਾਨੂੰ ਸਵਾਦ ਆਉਣਾ। ਪਰ ਕੀ ਕੀ ਵਿੱਚ ਆਪਾਂ ਐਡ ਕਰ ਸਕਦੇ ਡੈਡੀ ਦੱਸੋ?
ਖੋਆ।
ਜੋ ਮਰਜ਼ੀ ਕਰ ਲਓ, ਭਾਰਾ ਹੋਈ ਜਾਣਾ ਬੰਦਾ ਹੀ।
ਖੋਏ ਦਾ ਵੈਸੇ ਨੁਕਸਾਨ ਵੀ ਜ਼ਿਆਦਾ, ਕੋਲੇਸਟ੍ਰੋਲ ਵੱਧਦਾ ਨਾ।
ਉਹ ਇਹਦੇ ਨਾਲ ਕੋਲੇਸਟ੍ਰੋਲ ਵੀ ਵੱਧਦਾ, ਪਚਦਾ ਨਹੀਂ ਜਲਦੀ ਫਿਰ ਉਹ।
ਸਹੀ ਹੈ, ਖਾਣਾ ਪੈਣਾ ਇਦਾਂ ਮੰਮੀ।
ਜਿਹੜਾ ਗਜਰੇਲਾ ਖਾਧਾ।
ਉਹ ਖਾਦਾ ਉਹਦੇ ਪਿੱਛੇ ਚਲਾ ਗਿਆ ਫਲੇਵਰ।
ਗਜਰੇਲੇ ਦੀ ਗੱਲ ਹੋਰ ਆ, ਗਜਰੇਲੇ ਦਾ pinnia ਦਾ ਫਰਕ ਨਹੀਂ ਕਿਤੇ ਦੱਸ ਹੈ। ਡੈਡੀ ਪਤਾ ਪੁਰਾਣੇ ਖੁੰਡ ਆ pinnia ਦੇ ਬਾਦਸ਼ਾਹ ਕਹਿੰਦੇ ਹੁੰਦੇ ਨੇ ਡੈਡੀ ਨੂੰ ਕਿਸੇ ਟਾਈਮ। ਲੋਕੀ ਕਹਿੰਦੇ ਲਾਈਨਾਂ ਬਣੀਆਂ ਹੁੰਦੀਆਂ ਸਵੇਰੇ ਵੀ ਸਾਡੀ ਬਣਾ ਦਿਓ ਪੰਜੀਰੀ, ਸਾਡੀ ਬਣਾ ਦਿਓ।
ਜੇ ਕਿਸੇ ਨੇ ਬਣਾਉਣੀ ਹੋਣੀ ਤਾਂ ਸੰਪਰਕ ਕਰੋ।
ਜੇ ਡੈਡੀ ਤੋਂ pinnia ਬਣਾਉਣੀਆਂ ਹੋਣ, ਵਿੱਚੋਂ ਮੰਨ ਲਓ ਕਿ ਕਿੱਲੋ ਮਾਲ ਆ, ਉਹਦੇ ਵਿੱਚੋਂ ਤੁਹਾਨੂੰ ਸੱਤ ਸੌ ਗ੍ਰਾਮ ਡੈਡੀ ਨੇ ਰੱਖ ਲੈਣੀ ਆ, ਦੋ ਸੌ ਗ੍ਰਾਮ ਮਿਲਣੀ ਆ। ਸਿਰਫ ਪੈਸੇ ਨੀ ਲੈਣੇ, ਬਣਵਾਈ ਡੈਡੀ ਇਹ ਆ। ਇੰਨਾ ਮਹਿੰਗਾ ਕੰਮ ਲੋਕਾਂ ਨੇ ਕਹਿਣਾ ਤਾਂ ਔਖਾ ਕੰਮ।
ਬਣਾ ਸਕਦਾ ਪਰ ਲਿਆ ਨਹੀਂ ਸਕਦਾ।
ਤਿੰਨ ਵਾਰੀ ਬਣਾਉਣ ਲੱਗੇ, ਤਿੰਨ ਵਾਰੀ ਕੜਾਹੀ ਲੈ ਕੇ ਆਂਦੀ ਅਗਲੇ ਨੇ ਨਾ ਨਹੀਂ ਕੀਤੀ।
ਪਹਿਲਾਂ ਪੰਜੀਰੀ ਬਣਾਈ ਸੀ ਤੇ ਹੁਣ pinnia ਬਣ ਰਹੀਆਂ। ਗੱਲ ਉਹੀ ਆ, ਸਵਾਦ ਉਹੀ, ਬਸ ਉਹ ਥੋੜਾ pinnia ਖਾਣ ਦਾ ਸਵਾਦ ਵੱਖਰਾ ਜਿਹਾ ਆਉਣਾ। ਗੂੰਦਾਂ ਸਾਡੀਆਂ ਹੋ ਚੁੱਕੀਆਂ ਨੇ, ਬਾਕੀ ਜਿਹੜਾ ਮੋਟਾ ਮੋਟਾ ਇਹ ਚੱਕਣਾ ਆ, ਠੀਕ ਆ ਜੀ, ਇਹਨੂੰ ਛੱਡਣਾ ਨਹੀਂ, ਇਹਨੂੰ ਬਿਲਕੁਲ ਬਰੀਕ ਬਰੀਕ ਰਹਿਣ ਦੇਣਾ, ਠੀਕ ਆ। ਬਾਕੀ ਜਿਹੜਾ ਮੋਟਾ ਮੋਟਾ ਉੱਪਰ ਦਾਣੇ ਰਹਿ ਗਏ ਆ, ਇਹ ਛਾਣ ਲੈਣੇ ਤੁਸੀਂ, ਇਹ ਇਹ ਨਹੀਂ ਹੋਣੇ ਚਾਹੀਦੇ ਵਿੱਚ, ਇਹਨਾਂ ਬਿਨਾਂ ਸਾਰਾ ਸਵਾਦ ਖਰਾਬ ਹੋ ਜਾਣਾ ਤੁਹਾਡਾ।
ਇਹ ਛਾਣ ਲੈਣਾ।
ਛਾਣ ਰਹੇ ਤੁਹਾਨੂੰ ਦੱਸਿਆ ਨਾ, ਛਾਣਨਾ ਜ਼ਰੂਰੀ ਆ ਗੂੰਦ ਜਿਹੜਾ ਹੁੰਦਾ ਆ। ਲਓ ਜੀ, ਹੁਣ ਥੋੜ੍ਹੀ ਥੋੜ੍ਹੀ ਸਮੈਲ ਆਉਣੀ ਸ਼ੁਰੂ ਹੋ ਚੁੱਕੀ ਆ ਪੰਜੀਰੀ ਦੀ, ਘੇ ਵੀ ਹੋ ਗਿਆ ਚੰਗੀ ਤਰ੍ਹਾਂ, ਦੇਖ ਸਕਦੇ ਤੁਸੀਂ।
ਜਦੋਂ ਭੁੱਜ ਗਿਆ ਨਾ, ਫਿਰ ਘੇ ਛੱਡਣਾ ਸ਼ੁਰੂ ਕਰ ਦੇਣਾ।
ਇਹਨੇ ਆਟੇ ਨੇ ਹਨਾ।
ਹਾਂ, ਘੇ ਵੀ ਛੱਡੂਗਾ, ਸਮੈਲ ਵੀ ਆਊ ਜ਼ਿਆਦਾ।
ਅੱਛਾ, ਹਲੇ ਘੇ ਛੱਡਣਾ ਹੈ, ਜਦੋਂ ਪ੍ਰੋਪਰ ਤਰੀਕਾ ਜੋ ਘੇ ਛੱਡਤਾ ਸਮਝ ਲਓ ਵੀ ਤਿਆਰ ਹੋ ਗਈ ਆ pinnia.
ਹਾਂ, ਉਦੋਂ ਭੁੱਜ ਗਈ ਹੈ ਪੂਰੀ।
ਇਹ ਵੀ ਜ਼ਰੂਰੀ ਹੈ, ਇਹ ਵੀ ਗੱਲਾਂ ਨੌਕ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਕਿੱਥੇ ਇਹ ਚੀਜ਼ਾਂ ਯਾਦ ਰੱਖਣੀਆਂ।
ਰੱਖ ਲਓ ਪਾ ਕੇ ਇਹ ਦਿਮਾਗ ਦੇ ਵਿੱਚ, ਫੇਰ ਬੰਦਾ ਬਣਾ ਲੈਂਦਾ ਜਦੋਂ ਬਣਾਉਂਦੀ ਆ।
ਸਹੀ ਗੱਲ ਆ, ਇਹ ਤਾਂ ਗੱਲ ਹੈ।
ਸਾਰੇ ਘਰੋਂ ਘਰੀ ਲੋਕੀ ਬਣਾਉਂਦੇ ਆ ਫਿਰ।
ਹੂੰ,
ਬਣਾਉਂਦੇ ਆ, ਪਰ ਸਾਰਿਆਂ ਦਾ ਟੇਸਟ ਅਲੱਗ-ਅਲੱਗ ਹੁੰਦਾ ਨਾ।
ਹਰੇਕ ਦਾ ਆਪਣਾ ਆਪਣਾ ਟੇਸਟ ਹੁੰਦਾ, ਹਰੇਕ ਦੀ। ਕਿਸੇ ਕਦੀ ਵੀ ਤੁਸੀਂ ਕਿਸੇ ਪ੍ਰਾਹੁਣੇ ਦੇ ਜਾਂਦੇ ਨਾ, ਕਿਸੇ ਦਾ ਟੇਸਟ ਅਲੱਗ pinnia ਦਾ, ਕਿਸੇ ਦਾ ਅਲੱਗ ਹੈ। ਤਾਂ ਚੁੱਲ੍ਹਾ ਤਾਂ ਉਹੀ ਆ, ਅੱਗ ਤਾਂ ਉਹੀ ਆ, ਸਮਾਨ ਵੀ ਉਹੀ ਆ, ਬਸ ਬਣਾਉਣ ਦਾ ਤਰੀਕਾ।
ਉਹੀ ਹੁਣ ਹਲਵਾਈ ਕੜਾਹੀ ਵੀ ਉਹੀ ਆ, ਬੋਲਣ ਵਾਲੇ ਵੀ ਉਹੀ ਆ, ਤੂੰ ਤੂੰ ਮੈਂ ਵੀ ਉਹੀ ਆ।
ਹਾਂ, ਸਹੀ ਗੱਲ, ਸਹੀ ਗੱਲ ਆ, ਇਹ ਤਾਂ ਗੱਲ ਹੈ। ਹੁੰਦਾ ਅਸੀਂ ਵਿੱਚੇ ਛਾਣ ਰਹੇ ਹਾਂ, ਦੇਖ ਸਕਦੇ ਤੁਸੀਂ, ਜਿਹੜਾ ਬਚ ਗਿਆ ਉਹ ਬਸ ਬਹੁਤ ਆ, ਇੰਨਾ ਕੁ ਜ਼ਿਆਦਾ ਨਹੀਂ ਪਾਉਣਾ ਹੈਗਾ।
ਬਹੁਤ ਆ।
ਇਹਨੂੰ ਤੁਸੀਂ ਆਟੇ 'ਚ ਹੀ ਹਮੇਸ਼ਾ ਪਹਿਲਾਂ ਹੀ ਕਰਨਾ, ਠੀਕ ਹੈ ਜੀ, ਬਾਅਦ 'ਚੋਂ ਨਹੀਂ।
ਬਸ ਹੁਣ ਦੇ ਦਾਣੇ ਡੇਗਦੇ, ਬਸ ਕਰ।
ਦਾਣੇ ਕਿੱਥੇ ਡਿੱਗਦੇ ਆ?
ਬਹੁਤ ਆ ਨਾ,
ਵੱਡੇ ਡੇਗਦੇ।
ਚਲੋ ਬਹੁਤ ਆ, ਇੰਨਾ ਹੀ ਇੰਨਾ ਹੀ ਬਹੁਤ ਆ। ਲਓ ਜੀ, ਇਹਨੂੰ ਮਿਕਸ ਕਰ ਰਹੇ ਹਾਂ ਆਪਾਂ ਵਿੱਚ।
ਇਹ ਰੱਖ ਲੈਂਦੇ ਇੱਥੇ ਕਿਤੇ ਲੋੜ ਪੈਂਦੀ ਭੁੰਨ ਕੇ
ਜਿਹੜਾ ਸਮਾਨ ਅਸੀਂ ਲਿਆ ਸੀ ਉਹਦੇ ਵਿੱਚੋਂ ਵੀ ਕਾਫੀ ਸਮਾਨ, ਕਈ ਚੀਜ਼ਾਂ ਬਚ ਗਈਆਂ ਸਾਡੇ, ਜਿੱਦਾਂ ਸੁੰਢ ਬਚ ਗਈ ਆ, ਗੁੰਦਾ ਬਚ ਗਿਆ ਤੇ ਸੌਂਫ ਵੀ ਕਾਫੀ ਬਚੀ ਆ, ਹੋਰ ਵੀ ਕਈ ਚੀਜ਼ਾਂ ਬਚ ਗਈਆਂ ਇਹਦੇ ਵਿੱਚੋਂ ਵੀ।
ਗੂੰਦਾ।
ਸਾਰਾ ਸਮਾਨ ਜਿਹੜਾ ਤੁਹਾਨੂੰ ਦੱਸਿਆ ਸੀ ਮਿਕਸ ਕੀਤਾ ਪਿਆ। ਬਸ pinnia ਇਧਰੋਂ ਜਦੋਂ ਮਤਲਬ ਕਿ ਇਹ ਸਾਰਾ ਰੈਡੀ ਹੋ ਗਿਆ ਨਾ, ਪੂਰਾ ਬਰਾਊਨ ਹੋ ਗਿਆ, ਘੇ ਛੱਡ, ਉਦੋਂ ਬਾਅਦ ਇਹਨੂੰ ਮਿਕਸ ਕਰਨਾ ਆਪਾਂ, ਠੀਕ ਆ। ਉਹ ਤੁਹਾਨੂੰ ਦੱਸਾਂਗੇ ਸਹੀ ਤਰੀਕਾ ਮਿਕਸ ਕਰਨ ਦਾ।
ਜਦੋਂ ਇਹ ਪੂਰਾ ਭੁੱਜ ਗਿਆ, ਫਿਰ ਥੱਲੇ ਲਾਹ ਕੇ ਸਾਰਾ ਸਮਾਨ ਪਾਉਣਾ। ਪਹਿਲਾਂ ਖੰਡ ਪਾਉਣੀ ਆ, ਫਿਰ ਡਰਾਈ ਫਰੂਟ ਪਾ ਦੇਣੇ।
ਅੱਛਾ, ਜਦੋਂ ਪਹਿਲਾਂ ਭੁੱਲ ਗਿਆ। ਹੁਣ ਪਹਿਲਾਂ ਦੇਖੋ ਜੀ ਆਪਾਂ ਸਾਰਾ ਜਿਹੜਾ ਸਮਾਨ ਆਹ ਪਾ ਦੇਵਾਂ ਇੱਥੇ।
ਆ ਵਿੱਚੇ ਮਿਕਸ ਕਰ ਦੇਣੀ ਖੰਡ, ਜਿੱਦਾਂ ਬਲਜੀਤ ਨੇ ਕੀਤੀ। ਹਾਂ ਭਾਈ।
ਲਓ ਜੀ, ਪਹਿਲਾਂ ਸਾਰਾ ਸਮਾਨ ਆਪਾਂ ਇੱਥੇ ਵਿੱਚ ਮਿਕਸ ਕਰ ਰਹੇ ਹਾਂ ਦੁਬਾਰਾ ਵੱਡੇ ਭਾਂਡੇ 'ਚ ਥੋੜਾ ਜਿਹਾ।
ਖੰਡ
ਇਹਦੇ ਵਿੱਚ ਹੀ ਖੰਡ ਵੀ
ਆਹ ਚੂਰਾ ਖੰਡ ਆ, ਦੇਖ ਸਕਦੇ ਤੁਸੀਂ,
ਕਿਲੋ ਪਾ ਲਓ, ਕਿਲੋ ਹੀ
ਪਾ ਦੇਣਾ,
ਕਿਲੋ ਆ ਪੂਰੀ, ਤਾਂ ਕਿਲੋ ਦੀ ਕਿਲੋ ਹੀ ਪਾ ਦੇਣੀ ਆਪਾਂ, ਠੀਕ ਆ। ਬਾਕੀ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਆ, ਘੱਟ ਵੀ ਪਾ ਸਕਦੇ, ਕਈ ਘੱਟ ਪਸੰਦ ਕਰਦੇ, ਕਈ ਸ਼ੱਕਰ ਵੀ ਪਾਉਂਦੇ ਇਹਦੀ ਜਗ੍ਹਾ ਹਨਾ, ਕਈ ਸ਼ੱਕਰ ਵੀ ਪਾਉਂਦੇ, ਪਰ ਆਪਾਂ ਖੰਡ ਪਾਵਾਂਗੇ।
ਘੱਟ ਵੀ ਪਾ ਸਕਦੇ ਆ। ਆਹ
ਸ਼ੱਕਰ ਵਾਲਾ ਵੀ ਵੈਸੇ ਅਸੀਂ ਬਣਾਏ ਸੀ ਪਿਛਲੀ ਵਾਰ, ਉਹ ਵਧੀਆ ਸੀ।
ਗੁੜ ਪਾਇਆ ਸੀ।
ਗੁੜ ਵਾਲਾ ਵੀ ਠੀਕ ਆ ਟੇਸਟ। ਲਓ ਜੀ, ਇਹਨੂੰ ਮਿਕਸ ਕਰ ਰਹੇ, ਚੰਗੀ ਤਰ੍ਹਾਂ ਮਿਕਸ ਕਰ ਸਕਦੇ ਤੁਸੀਂ। ਦੇਖੋ ਡਿਫਰੈਂਟ ਆ, ਦੇਖੋ ਘੇ ਵੀ ਛੱਡਤਾ ਆ ਉੱਪਰ ਉੱਪਰ, ਦੇਖੋ ਘੇ ਆ ਗਿਆ ਨਾ ਬਰਾਊਨ ਬਰਾਊਨ ਦੇ ਵਿੱਚ, ਸਮੈਲ ਵੀ ਆਉਣਾ ਵੀ ਜਦੋਂ ਇਦਾਂ ਹੋ ਗਿਆ, ਜਦੋਂ ਆਹ ਦੇਖੋ ਉੱਪਰ ਉੱਪਰ ਘੇ ਆ ਗਿਆ ਸਾਰਾ ਆਟੇ ਦੇ,
ਸਮੈਲ ਵੀ ਆਉਣ ਲੱਗ ਗਈ ਆ।
ਭੁੱਜ ਗਿਆ, ਭੁੱਜ ਗਿਆ।
ਸਮਝ ਲਓ ਕਿ ਫਾਈਨਲ ਰੈਡੀ ਹੋ ਚੁੱਕਾ ਹੈ ਜੀ।
ਤੁਸੀਂ ਇੱਥੇ ਰਲਾ ਲਿਓ।
ਲਗਾਤਾਰ ਹਿਲਾਉਣਾ ਪੈਂਦਾ, ਇੱਕ ਮਿੰਟ ਵੀ ਡੈਡੀ ਨੇ ਇਹਨੂੰ ਛੱਡਿਆ ਨਹੀਂ ਹਿਲਾਏ ਤੋਂ ਬਿਨਾਂ, ਮਤਲਬ ਰੁਕਿਆ ਨਹੀਂ, ਉਹਨੂੰ ਲਗਾਤਾਰ ਹਿਲਾਉਣਾ ਵੀ ਰੁਕਣਾ ਨਹੀਂ। ਇਹ ਵੀ ਇਹ ਵੀ ਚੀਜ਼ ਜ਼ਰੂਰੀ, ਥੱਲੇ ਨਹੀਂ ਲੱਗਣੇ ਚਾਹੀਦੇ। ਅੱਗ ਨੂੰ ਬਾਹਰ ਕੱਢਣ ਲੱਗੇ ਕਿਉਂਕਿ ਹੁਣ ਸੇਕ ਦੀ ਲੋੜ ਨਹੀਂ ਆਪਾਂ ਨੂੰ ਬਸ, ਕਿਉਂਕਿ ਹੁਣ ਆਪਣਾ ਜਿਹੜਾ ਡਰਾਈ ਫਰੂਟ ਆ ਸਾਰਾ ਮਿਕਸ ਕੀਤਾ, ਇਹ ਸਾਰਾ ਪਾਉਣਾ ਸ਼ੁਰੂ ਕਰਨ ਲੱਗੇ। ਕਿੱਦਾਂ ਪਾਉਣਾ, ਸਹੀ ਤਰੀਕਾ ਪਾਉਣ ਦਾ ਉਹ ਵੀ ਦੱਸ ਦੇ ਤੁਹਾਨੂੰ। ਉਹ ਜੀ ਡਰਾਈ ਫਰੂਟ ਪੈਣ ਲਈ ਰੈਡੀ ਆ, ਦੇਖ ਸਕਦੇ ਤੁਸੀਂ। ਇਹਨੂੰ ਥੋੜਾ ਥੋੜਾ ਪਾ ਕੇ ਨਾਲੋਂ ਨਾਲ ਮਿਕਸ ਕਰੀ ਜਾਣਾ, ਦੇਖ ਸਕਦੇ ਤੁਸੀਂ ਕਿ ਇੱਦਾਂ ਆਪਣੀਆਂ pinnia ਤਿਆਰ ਹੋ ਗਈਆਂ। ਬਾਕੀ ਨੂੰ ਵੱਟਾਂਗੇ ਠੰਡੇ ਹੋਏ ਤੇ। ਇਹ pinnia ਦੇਖ ਲਓ ਬਣ ਰਹੀਆਂ ਨੇ, ਦੇਖ ਸਕਦੇ ਤੁਸੀਂ। ਠੰਡਾ ਹੋ ਗਿਆ ਹੁਣ ਆਟਾ, ਰੈਡੀ ਹੋ ਰਹੀਆਂ ਨੇ। ਦੋਸਤੋ, ਇਹ ਸੀ ਛੋਟਾ ਜਿਹਾ ਬਲੌਗ, I hope ਤੁਹਾਨੂੰ ਵਧੀਆ ਲੱਗਿਆ ਹੋਣਾ। ਬਾਕੀ ਜੇ ਇਨਫੋਰਮੇਸ਼ਨ ਮਿਲੀ ਤਾਂ ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਤਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।